ਰਸਵਾ ਜੀ ਸਤਿ ਸ੍ਰੀ ਅਕਾਲ ਪਾਈ ਤਾਂ ਸੇਕਣਾ ਜੀ ਧਿਆਨ ਚਾਹ ਰੋੜਾ ਪਾਣੀ ਅੰਦੀ ਬਹੁਤ ਵਧੀਆ ਜੀ ਕਿਰਪਾ ਸ਼ੋਭਾ ਜੀ ਤੇ ਬੜੀ ਬੰਡੀ ਸੇਵਾ ਤੁਸੀਂ ਕਮਾਲ ਕਰਤੀ ਜੀ ਪਿਆਰ ਮੁਹੱਬਤ ਬੜੀ ਜਿਹੜੀ ਕਿਸ਼ਤੀ ਬਣਾਈ ਕਮਾਲ ਹੈ ਜੀ ਦਾ ਨੀਂਦਾ ਕਿਸੇ ਕਿਸ ਤੇ ਪਰਫਾ ਜੀ ਸਤਿ ਪਾਤ ਜੀ ਇਹਦਾ ਕੋਈ ਕਿਸੇ ਕਰੰਸੀ ਚ ਮੁੱਲ ਨਹੀਂ ਪੈ ਸਕਦਾ ਹਰ ਸਾਹਿਬ ਸਵਾਦ ਦੇ クリーム ਤੁਸੀਂ ਬਣਾਉਂਦਿਆਂ ਔਰ ਕਿੰਦੀ ਵੱਡੀ ਸੇਵਾ ਤੁਸੀਂ ਹਾਜੀ ਹਾਜੀ ਤੋਂ ਬਣਾ ਲਿਆ ਜੀ ਹਾਂ ਜੀ ਤੇ ਗੁਰੂ ਮਹਾਰਾਜ ਨੇ ਭਾਈ ਪਹਿਲਾਂ ਕਿਰਪਾ ਹੀ ਕੀਤੀ ਹੋਈ ਹੈ ਬਤੇਗੀ ਤੇ ਉਹਦੇ ਚੋਂ ਤੁਸੀਂ ਜਿਹੜਾ ਦਸਵੰਦ ਕੱਢਿਆ ਇਹ ਇਹ ਆੜਾ ਨਹੀਂ ਜਾਂਦਾ ਜੀ ਇਹ ਇਹ ਪੁੰਨ ਜਿਹੜਾ ਕਿ ਤੁਹਾਨੂੰ ਹੋਰ ਉੱਚਾ ਲੈ ਕੇ ਜਾਊਗਾ ਇਕਬਾਲ ਜੀ ਹਨ ਜੀ ਇਹ ਮੈਨੂੰ ਮੈਨੂੰ ਬਹੁਤ ਅੰਗਾ ਲੱਗਿਆ ਕਿ ਕਿਸ ਤਰ੍ਹਾਂ ਦੇ ਲੋਕ ਵੀ ਇੱਥੇ ਇਸ ਧਰਤੀ ਤੇ ਰਹਿੰਦੇ ਨੇ ਕਿ ਆਪਣਾ ਕੰਮ ਛੱਡ ਕੇ ਇਹ ਲੋਕਾਂ ਦੇ ਕੰਮਾਂ 'ਚ ਲੋਕਾਂ ਦੀ ਸੇਵਾ 'ਚ ਲੱਗ ਕੇ ਤੇ ਹਾਲਾਂਕਿ ਤੁਸੀਂ ਕਿਸ਼ਤੀਆਂ ਬਣਾਉਂਦੇ ਨਹੀਂ ਸੀ ਤੁਸੀਂ ਕੰਪਿਊਟਰ ਤੋਂ ਡਿਜ਼ਾਈਨ ਬਣਾ ਮੈਂ ਸਾਰੀ ਸਟੋਰੀ ਤੁਹਾਡੀ ਪੜੀ ਹੈ ਸਾਰੀ ਮੈਂ ਰਵੀਸ਼ ਕੁਮਾਰ ਉਹਨਾਂ ਨੇ ਵੀ ਕੀਤੀ ਹੈ ਮੈਂ ਉਹ ਵੀ ਸੁਣ ਦਿੱਖੇ ਤੇ ਦਿੱਤਾ ਨਵਾਂ ਪਹੁੰਚਣ ਵਾਲੀ ਹਾਂ ਤੇ ਤੁਸੀਂ ਸਾਰਾ ਆਪਣਾ ਜਿਹੜਾ ਜਿੰਨਾ ਵੀ ਤੁਹਾਡਾ ਅਮਲਾ ਤੁਹਾਡਾ ਜਿੰਨਾ ਤੁਹਾਡਾ ਮਸ਼ੀਨਾਂ ਸਾਰੀਆਂ ਇੱਕ ਕ੍ਰਿਸਟੀਆਂ ਵੀ ਲਾਤੀਆਂ ਔਰ ਜਿਹੜਾ ਤੁਸੀਂ ਨਾਮ ਰੱਖਿਆ ਉਹ ਵਧੀਆ ਹੈ ਅਨੰਦ ਜੀ ਇਹ ਇੱਥੇ ਚੱਲ ਰਿਹਾ ਜੀ ਸਾਹਮਣੇ ਦੇ ਦਿਨ ਨਹੀਂ ਦੇਖੋ ਸੰਕਟ ਆ ਗਿਆ ਤੁ ਲੋਗ ਉਧਰ ਦੀ ਮਾਰਾ ਉਧਰ ਤੱਕੇ ਕੋਈ ਜੋਰ ਨਹੀਂ ਪਰ ਮਤਲਬ ਜਦੋਂ ਇਹ ਲੋਕ ਧਰਤੀ ਤੇ ਰਹਿੰਦੇ ਨੇ ਤਾਂ ਫਿਰ ਕਿਸੇ ਨਾ ਕਿਸੇ ਥੀਂ ਰੂਪ ਦੇ ਵਿੱਚ ਰੱਬ ਰਹਿੰਦਾ ਹੀ ਹੈ ਥੀਂ ਰਹਿੰਦਾ ਉਹ ਆਪ ਤਾਂ ਆਉਂਦਾ ਨਹੀਂ ਕਿਸੇ ਨਾ ਕਿਸੇ ਰੂਪ ਵਿੱਚ ਆਉਂਦਾ ਹੁੰਦਾ ਹੈ ਕਿਹੜਾ ਜਾਣੇ ਕਿਸ ਵੇਸ ਵਿੱਚ ਨਾਰਾਇਣ ਮਿਲ ਜਾਏ ਸੋ ਆ ਜਿਹੜਾ ਤੁਸੀਂ ਸੇਵਾ ਕੀਤੀ ਐ ਔਰ ਤੁਸੀਂ ਕਿਹਾ ਜੇ ਹੋਰ ਬਣਵਾਉਣੀ ਆ ਹੋਰ ਬਣਵਾ ਲਿਓ ਔਰ ਜੇ ਕਿਸੇ ਕਿਸੇ ਹੋਰ ਨੇ ਬਣਾਉਣੀ ਆ ਮੇਰੇ ਕੋਲੇ ਕੋਈ ਇਹਦਾ ਕਾਪੀਰਾਈਟ ਨਹੀਂ ਹੈਗਾ ਤੁਸੀਂ ਬਣਾ ਦਿਓ ਇਹ ਬਹੁਤ ਵੱਡੀ ਸੇਵਾ ਜੀ ਇਹ ਬਹੁਤ ਮੇਰੀ ਚਰਚਾ ਹੋਈ ਐ ਹਾਂ ਜੀ ਕਾਦਾ ਮਕਸਦ ਇਹ ਸੀ ਆ ਤੁਹਾਨੂੰ ਪੰਜਾਬ ਦੀ ਬਾਕੀ ਇੰਡਸਟਰੀ ਵੀ ਜਾ ਕੇ ਹਮਮ ਯਾਨੀ ਜੇ 10-10 ਦੀਆਂ ਜਿੰਸ਼ਟੀਆਂ ਪਰ ਲੋਕ 1000 ਜਿੰਸ਼ਟੀਆਂ ਇੱਕੋ ਦਿਨ ਚ ਪੜ ਸਕੀਂ ਸੀ ਨਹੀਂ ਵੀਰੇ ਪ੍ਰੇਮੀ ਜੀ ਆਜੀ ਹੋ ਕੇ ਨਹੀਂ ਚਲੋ ਇਸ ਵਾਰ ਹਿਸਟਰੀ ਦੇ ਵਿੱਚ ਸਭ ਤੋਂ ਵੱਧ ਪਾਣੀ ਹੈ ਅਗਲੀ ਵਾਰ ਤੋਂ ਆਪਾਂ ਜਿਹੜਾ ਉਹ ਪਹਿਲੇ ਹੀ ਪ੍ਰਬੰਧ ਦੇ ਦੇ ਇਹੋ ਜਿਹਾ ਕਰਕੇ ਰੱਖਾਂਗੇ ਕਿ ਇੱਕ ਵੀ ਬੰਦੇ ਨੂੰ ਮਤਲਬ ਕੋਈ ਚੁੱਲਾ ਨਾ ਪੋਜੇ ਕੋਈ ਬਾਹਰ ਨਾ ਸੋਵੇਂ ਕੋਈ ਪਾਣੀ ਕੋਈ ਕਰੰਟ ਨਾ ਲੱਗੇ ਕੋਈ ਜਾਂ ਉਹਨਾਂ ਦੇ ਪਸ਼ੂ ਜਾਂ ਉਹਨਾਂ ਦੇ ਜਿਹੜੇ ਰੱਖੇ ਨੇ ਡੰਗਰ ਦਿਨਾ ਕਰਕੇ ਕੋਈ ਕੋਈ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਹੈ ਕੋਈ ਮੱਝਾਂ ਦਾ ਕੰਮ ਕਰਦਾ ਹੈ ਸੋ ਪਰ ਤੁਸੀਂ ਜਿਹੜਾ ਜਿਹੜਾ ਤੁਸੀਂ ਸੇਵਾ ਆਪ ਹੀ ਲੈ ਲਈ ਜਿਹੜੀ ਉਹ ਅਸਲ ਚ ਆਪ ਨਹੀਂ ਲਈ ਪਰਮਾਤਮਾ ਨੇ ਤੁਹਾਨੂੰ ਬਲ ਬਖਸ਼ਿਆ ਵੀ ਭਾਈ ਸੇਵਾ ਰਤੋਂ ਆ ਲੈਣੀ ਹੈ ਪ੍ਰਤਪਾਲ ਸਿਆ ਸੋ ਮੈਨੂੰ ਬਹੁਤ ਖੁਸ਼ੀ ਹੋਈ ਜੀ ਕਿ ਪੰਜਾਬ ਦੀ ਧਰਤੀ ਤੇ ਅਜੇ ਲੋਕ ਹੈਗੇ ਨੇ ਮਾਸੀ ਜੀ ਹੈ ਜੀ ਜੋ ਵਾਚਾਰੀ ਉਹ ਕੈਦੀ ਕਰਕੇ ਕਰ ਲਈਦਾ ਜੀ ਬਸ ਮੈਂ ਰੱਬ ਨਾਲ ਸੋਪਾ ਤੇ ਜਿੱਥੇ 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 ਸ਼ੁਕਰ ਕਰਦਾ ਹਾਂ ਮੈਂ ਮੈਂ ਆਉਂਗਾ ਬਸ ਕਿ ਕਦੇ ਦਿਨ ਚ ਮੈਂ ਜਿਹੜਾ ਛੁੱਟੀ ਮਿਲ ਜੂਗੀ ਮੈਂ ਹਸਪਤਾਲ ਚੋਂ ਬੋਲ ਰਿਹਾ ਤੇ ਮੈਂ ਮਿਲ ਕੇ ਵੀ ਜਾਉਂਗਾ ਤੁਹਾਨੂੰ ਦੇਖੋ ਕੁਦਰਤ ਕੀ ਗੱਲ ਕਰਦੀ ਹੈ ਕਿ ਉਹ ਤੋਂ ਪਹਿਲਾਂ ਮੈਂ ਵੀ ਨਹੀਂ ਜਾਣਦਾ ਸੀ ਤੁਹਾਨੂੰ ਕਿ ਕੀ ਕੰਮ ਕਰਦੇ ਹੋ ਹੁਣ ਹੁਣ ਸਾਰੀ ਦੁਨੀਆ ਜਾਣਦੀ ਹੈ ਵੀ ਪ੍ਰਤਪਾਲ ਸਿੰਘ ਹੰਸਪਾਲ ਕੀ ਕਰਦਾ ਅਖਰਲੀ ਗੱਲ ਬਤ ਜੀ ਛੋੜੇ ਟਾਲਣਾ ਚਾਹੀਦਾ ਹੈ ਜੀ ਬਸ ਜੀ ਬਸ ਯਾਨੀ ਇਹ ਐਂ ਬੰਦੇ ਯਾਨੀ 70% ਨਹੀਂ ਨਹੀਂ ਬਹੁਤ ਚੰਗਾ ਲੱਗਿਆ ਪ੍ਰਤਪਾਲ ਜੀ ਮੈਂ ਮਿਲ ਕੇ ਜਾਊਗਾ ਤੁਹਾਨੂੰ ਪ੍ਰਤਪਾਲ ਜੀ ਮਹਾਰਾਜਿਆਂ ਨੂੰ ਜੀ ਆਇਆਂ ਨੂੰ ਜੀ ਜੀ ਲੋਕਾਂ ਨੂੰ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਜੀ ਕਹ ਖੰਸਾ ਵਾਯੂ ਜੀ ਕੀ ਜੀ 嗯嗯、<吧>我那是自己买的。